ਖਬਰ ਸੰਗਰੂਰ ਤੇ ਲਹਿਰਾਗਾਗਾ ਤੋਂ ਹੈ ਜਿੱਥੇ ਕਿ ਪੁਲਿਸ ਨੂੰ ਗੁਪ ਸੂਚਨਾ ਮਿਲੀ ਸੀ ਕਿ ਕੁਝ ਸ਼ੱਕੀ ਵਿਅਕਤੀ ਮਾਰੂ ਹਥਿਆਰਾਂ ਦੇ ਨਾਲ ਸ਼ਰਾਬ ਪੀ ਰਹੇ ਹਨ ਅਤੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ ਵਿੱਚ ਹਨ ਜਦੋਂ ਪੁਲਿਸ ਨੇ ਉੱਥੇ ਰੇਡ ਕੀਤੀ ਤਾਂ ਇਨ੍ਹਾਂ ਵਿਅਕਤੀਆਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ ਜਿਸ ਦੌਰਾਨ ਪੁਲਿਸ ਨੂੰ ਮਜਬੂਰਨ ਹਵਾਈ ਫਾਇਰ ਕਰਨਾ ਪਿਆ ਇਸ ਦੌਰਾਨ ਇੱਕ ਵਿਅਕਤੀ ਜ਼ਖਮੀ ਹੋ ਗਿਆ ਡੀਐਸਪੀ ਲਹਿਰਾ ਨੇ ਦੱਸਿਆ ਕਿ ਪੁਲਿਸ ਵੱਲੋਂ 6 ਵਿਅਕਤੀਆਂ ਦੇ ਮਾਮਲਾ ਦਰਜ ਕੀਤਾ ਗਿਆ ਤੇ ਡੇਢ ਦਰਜਾ ਨਾਮੁਲੂਮ ਵਿਅਕਤੀਆਂ ਤੇ ਵੀ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਕਿ ਉਹਨਾਂ ਨੂੰ ਖੂਬ ਸੂਚਨਾ ਮਿਲੀ ਸੀ ਜਿਸ ਦੇ ਆਧਾਰ ਤੇ ਹੀ ਪੁਲਿਸ ਰੇਡ ਕਰਨ ਗਈ ਸੀ ਪਰ ਇਨ੍ਹਾਂ ਵਿਅਕਤੀਆਂ ਨੇ ਮਾਰੂ ਹਥਿਆਰਾਂ ਨਾਲ ਪੁਲਿਸ ਤੇ ਹਮਲਾ ਕਰ ਦਿੱਤਾ। ਇਹ ਕੱਲ੍ਹ ਸ਼ਾਮ ਨੂੰ ਸੂਚਨਾ ਮਿਲੀ ਸੀ ਜੀ ਕਿ ਇੱਕ ਲੜਕਾ ਹੈ ਗੁਰਵਿੰਦਰ ਸਿੰਘ ਏਲੀਅਸ ਲੁੱਧੜ son of ਟਾਲ ਸਿੰਘ ਰਾਮਗੜ ਸੰਤੂ ਆਂਦਾ ਇਹਦੇ ਤੇ ਪਹਿਲਾਂ ਵੀ ਰੀਸੈਂਟਲੀ ਤਕਰੀਬਨ 20-25 ਦਿਨ ਪਹਿਲਾਂ ਇੱਕ 308 ਦੀ ਐਫਆਈਆਰ ਦਰਜ ਹੋਈ ਸੀ ਵੀ ਉਹ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਤਕਰੀਬਨ ਜਿਨ੍ਹਾਂ ਦੀ ਗਿਣਤੀ 20 ਸੀ ਉਹ ਰਸਤੇ 'ਚ ਖੜਾ ਸੀ ਨਾਲੇ ਦੇ ਪੁਲ ਤੇ ਜੀ ਉੱਥੇ ਬੈਠੇ ਸ਼ਰਾਬ ਪੀ ਰਹੇ ਸੀ ਤੇ ਹੋਰ ਤਰੀਕੇ ਦੇ ਨਸ਼ੇ ਕਰ ਰਹੇ ਸੀਗੇ ਤੇ ਰਾਹੀ ਗੀਰਾਂ ਨੇ ਦੱਸਿਆ ਵੀ ਇਹ ਜਿਹੜਾ ਇੰਨਾ ਵੱਡਾ ਗਰੁੱਪ ਹੈ ਕਿਸੇ ਵਾਰਦਾਤ ਨੂੰ ਅੰਜਾਮ ਦੇਣਗੇ ਡਿਊਟੀ ਬਾਹਰ ਗਈ ਹੋਣ ਕਰਕੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਰੀਡਰ ਸਟਾਫ ਮੈਂ ਆਪਣਾ ਗਨਮੈਨ ਸਟਾਫ ਤੇ ਜਿਹੜਾ ਉੱਥੇ ਸੇਵਾਦਾਰ ਸੀਗਾ ਜੀ ਉਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਜਾ ਕੇ ਚੈੱਕ ਕਰਕੇ ਆਓ ਤੇ ਕੋਈ ਤਾਂ ਕਿ ਕੋਈ ਅਣਸਖਾਵੀ ਘਟਨਾ ਨਾ ਹੋ ਸਕੇ ਪਰੰਤੂ ਜਦੋਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਇਹ ਜਿਹੜਾ ਗੁਰਵਿੰਦਰ ਸਿੰਘ ਈਸਲੁੱਧਰ ਹੈ ਇਹ ਭੱਕ ਭਖਾਈ ਕਰਨ ਲੱਗ ਗਿਆ ਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਤੇ ਗੱਲ ਪੈ ਗਿਆ ਉਹਨੂੰ ਦੇਖ ਕੇ ਜਿਹੜੇ ਬਾਕੀ ਸੀਗੇ ਜਦੋਂ ਉਸਨੇ ਲਲਕਾਰਾ ਮਾਰਿਆ ਤਾਂ ਤਕਰੀਬਨ 20 ਦੇ ਕਰੀਬ ਬੰਦੇ ਸੀਗੇ ਜਿਹੜੇ ਗੰਡਾਸੇ ਰਾੜਾਂ ਤੇ ਗਰਾਰੀਆਂ ਜਿਹੜੀਆਂ ਫਿੱਟ ਕੀਤੀਆਂ ਹੁੰਦਿਆਂ ਨੇ ਜਿਸ ਦੀ ਪਾਈਪ ਤੇ ਇਸ ਤਰੀਕੇ ਦੇ ਹਥਿਆਰ ਲੈ ਕੇ ਪੁਲਿਸ ਪਾਰਟੀ ਦੇ ਮਗਰ ਪੈ ਗਏ ਤੇ ਬੜੀ ਮੁਸ਼ਕਲ ਨਾਲ ਹੈ ਜਿਹੜੀ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਬੜੀ ਬਹਾਦਰੀ ਨਾਲ ਮੁਕਾਬਲਾ ਕਰਕੇ ਜਦੋਂ ਇਹਨਾਂ ਨੇ ਲੱਗਿਆ ਕਿ ਇਸ ਤਰੀਕੇ ਨਾਲ ਜਾਨ ਨਹੀਂ ਬਚ ਸਕਦੀ ਤਾਂ ਉੱਥੇ ਉਹਨਾਂ ਨੂੰ ਹਵਾਈ ਫਾਇਰ ਕਰਕੇ ਰੋਕਿਆ ਤੇ ਜਦੋਂ ਨਾ ਹੀ ਹਟੇ ਤਾਂ ਫਿਰ ਉਸ ਤੋਂ ਬਾਅਦ ਜਿਹੜੀ ਸਖਤ ਕਾਰਵਾਈ ਕੀਤੀ ਤੇ ਧਰਤੀ ਵੈਲਫੇਅਰ ਕੀਤੇ ਜੋ ਇੱਕ ਲੜਕਾ ਹੈ ਜਸਪ੍ਰੀਤ ਸਿੰਘ ਉਹ ਵੀ ਪਿੰਛਾਇਲੀ ਦਾ ਹੈ ਤੇ ਉਹ ਇੱਥੇ ਲੜਾਈ ਕਰਨ ਵਾਸਤੇ ਆਇਆ ਸੀ ਉਹਦੇ ਪੈਰ 'ਚ ਲੱਗਿਆ ਤੇ ਜਿਸ ਕਰਕੇ ਉਹ ਜ਼ਖਮੀ ਹੈ ਇਹਨਾਂ ਸਾਰਿਆਂ ਦੇ ਖਿਲਾਫ ਹੈ ਜਿਹੜੀ ਐਫ ਆਈ ਆਰ ਨੰਬਰ 251 ਦਰਜ ਰਿਸਟਰ ਹੋ ਚੁੱਕੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜਿਹੜੇ ਇਹ ਜਿਹੇ ਅਨਸਰ ਨੇ ਜੀ ਇਹ ਗੁੰਡਾ ਟਾਈ ਅਨਸਰ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਅਸ਼ਾਂਤੀ ਫਲਾਉਂਦੇ ਨੇ ਤੇ ਜਿਹੜੇ ਆਮ ਲੋਕ ਨੇ ਜਿਹੜੇ ਆਮ ਜਨ ਮਾਨਸਾ ਉਹਦੇ ਮਨ ਦੇ ਵਿੱਚ ਡਰ ਦੀ ਭਾਵਨਾ ਪੈਦਾ ਕਰਦੇ ਨੇ ਇਹਨਾਂ ਨੂੰ ਪੂਰੀ ਸ਼ਕਤੀ ਨਾਲ ਨਜਿੱਠਿਆ ਜਾਊਗਾ ਜੇ ਬਿਲਕੁਲ ਇਹਨਾਂ ਨਾਲ ਕਿਸੇ ਵੀ ਤਰੀਕੇ ਦੀ ਕੋਈ ਨਰਮੀ ਨਹੀਂ ਪੇਸ਼ ਆਊਗੀ